ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 15 ਜੂਨ ਤੱਕ ਜਾਂ ਕਹੀਏ 16 ਜੂਨ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ ਔਰ ਕਿੰਨੇ ਕੁ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ ਮੀਂਹ ਹਨੇਰੀ ਦੇ, ਤੇ ਰਾਹਤ ਜਿਹੜੀ ਆ ਗਰਮੀ ਤੋਂ ਕਦੋਂ ਮਿਲੇਗੀ, ਇਹ ਤੁਹਾਨੂੰ ਦੱਸਾਂਗੇ। ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਜੀ, ਤੇ ਜੇਕਰ ਗੱਲ ਪੰਜਾਬ ਦੀ ਕਰੀਏ ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ, ਹਵਾਵਾਂ ਗਰਮ ਚੱਲ ਰਹੀਆਂ ਨੇ। ਤੇ ਦੂਜੇ ਪਾਸੇ ਤੁਸੀਂ ਦੇਖੋ ਕਿ ਪਹਾੜਾਂ ਦੇ ਵਿੱਚ ਐਕਟੀਵਿਟੀ ਜਿਹੜੀ ਆ ਹੋ ਰਹੀ ਹੈ, ਗਰਜ ਲਿਸ਼ਕ ਦੇ ਨਾਲ ਕਿਤੇ ਨਾ ਕਿਤੇ ਮੀਂਹ ਦਰਜ ਹੋ ਰਹੇ ਨੇ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਤੇ ਜੰਮੂ ਤੇ ਉੱਪਰਲੇ ਖੇਤਰਾਂ ਦੇ ਵਿੱਚ। ਸੋ ਇਹ ਪਹਾੜਾਂ ਦੇ ਵਿੱਚ ਮੌਨਸੂਨ ਦੀਆਂ ਗਤੀਵਿਧੀਆਂ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਹੀਆਂ ਨੇ। ਸੋ ਮੌਨਸੂਨ ਦੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਐਂਟਰੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਹੋ ਸਕਦੀ ਹੈ ਤੇ 20 ਤੋਂ ਲੈ ਕੇ 25 26 ਤਰੀਕ ਤੱਕ ਪਰਿਸਥਿਤੀਆਂ ਜਿਹੜੀਆਂ ਨੇ ਉਹ ਅਨੁਕੂਲ ਬਣ ਰਹੀਆਂ ਨੇ ਮੌਨਸੂਨ ਦੀ ਐਂਟਰੀ ਦੇ ਲਈ। ਹਾਲਾਂਕਿ ਇਸ ਵੇਲੇ ਮੌਨਸੂਨ ਹੈ ਜਿਹੜੀ ਉਹ ਮੱਧ ਪ੍ਰਦੇਸ਼ ਦੇ ਕੁਛ ਖੇਤਰ ਤੇ ਗੁਜਰਾਤ ਦੇ ਕੁਛ ਖੇਤਰ, ਤੇਲੰਗਾਨਾ, ਕਰਨਾਟਕਾ, ਇਹਨਾਂ ਖੇਤਰਾਂ ਤੱਕ ਸੀਮਿਤ ਹੈ ਤੇ ਅੱਗੇ ਮੌਨਸੂਨ ਹੌਲੀ ਹੌਲੀ ਵੱਧ ਰਿਹਾ। ਪੂਰਬੀ ਖੇਤਰਾਂ ਨੂੰ ਮੌਨਸੂਨ ਕਵਰ ਕਰ ਚੁੱਕਿਆ, ਪੂਰਬੀ ਸੂਬਿਆਂ ਨੂੰ। ਤੇ ਪੰਜਾਬ ਦੇ ਵਿੱਚ ਜੀ ਅੱਜ ਰਾਤ ਦਾ ਮੌਸਮ ਵੀ ਲਗਾਤਾਰ ਗਰਮ ਰਹੇਗਾ, ਤਾਬੜਤੋੜ ਗਰਮੀ ਇਸੇ ਤਰ੍ਹਾਂ ਜਾਰੀ ਰਹਿਣੀ ਹੈ, ਹੁਮਸ ਬਣੀ ਹੋਈ ਹੈ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਤੇ ਜੇਕਰ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ 30 31 ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਜਿਹੜੇ ਰਾਤਾਂ ਦੇ ਦਰਜ ਹੋਣਗੇ ਤੇ ਰਾਤਾਂ ਵੀ ਹੁਣ ਗਰਮ ਹੋ ਚੱਲੀਆਂ ਨੇ। ਦਿਨਾਂ ਦੇ ਟੈਂਪਰੇਚਰ ਵੀ ਇਸੇ ਤਰ੍ਹਾਂ ਜਿਹੜੇ ਨਿਰੰਤਰ ਜਾਰੀ ਨੇ, ਅੱਗੇ ਟੈਂਪਰੇਚਰ ਵੱਧ ਰਹੇ ਨੇ, ਜਿਹਦੇ ਨਾਲ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਪੰਜਾਬ ਦੇ ਬਹੁਤਿਆਂ ਥਾਵਾਂ ਦੇ ਵਿੱਚ। ਆਉਂਦੇ ਦਿਨਾਂ ਦੇ ਵਿੱਚ ਜੀ ਇੱਕ ਤਾਂ ਅਲਰਟ ਜਾਰੀ ਕੀਤੇ ਨੇ, ਉਹ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਹਾਂ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੀ ਹੈ। ਜੂਨ 12 ਦੀ ਤਰੀਕ ਹੋਈ ਹੋਈ ਹੈ, ਯਾਨੀ ਕਿ ਅੱਜ ਦੀ, ਅੱਜ ਤੇ ਕੱਲ੍ਹ ਦੇ ਲਈ ਰੈੱਡ ਅਲਰਟ ਜਿਹੜੇ ਆ ਜਾਰੀ ਕਰਤੇ ਨੇ ਮੌਸਮ ਵਿਭਾਗ ਨੇ। ਉਸ ਤੋਂ ਬਾਅਦ 14 ਤਰੀਕ ਦੇ ਲਈ thunderstorm, lightning, squall ETC plus heat wave, ਯਾਨੀ ਕਿ 14 ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਐਕਟੀਵੇਟ ਹੋਣ ਜਾ ਰਹੀ ਹੈ, ਪੱਛਮੀ ਸਿਸਟਮ, ਜਿਹਦੇ ਸਦਕਾ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਮੀਂਹ ਲੱਗਣਗੇ ਤੇ ਕੁਝ ਭਾਗਾਂ ਦੇ ਵਿੱਚ ਹੀਟ ਵੇਵ ਚੱਲਦੀ ਰਹਿਣ ਦੇ ਆਸਾਰ ਹੋਣਗੇ। ਸੋ ਔਰੇਂਜ ਅਲਰਟ ਜਿਹੜੇ ਆ ਮੀਂਹ ਦੇ ਵੀ ਤੇ ਹੀਟ ਵੇਵ ਦੇ ਵੀ ਜਾਰੀ ਕੀਤੇ ਜਾ ਚੁੱਕੇ ਨੇ। ਉਸ ਤੋਂ ਬਾਅਦ 15, 16, 17 ਇਹਨਾਂ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾ ਰਹੇ ਨੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ, ਉਹ ਮਾਝਾ ਖੇਤਰ ਹੋਏਗਾ, ਦੁਆਬਾ ਹੋਏਗਾ, ਮਾਲਵਾ ਹੋਏਗਾ, ਬੱਦਲ ਕਿਹੜੇ ਸਾਈਡ ਨੂੰ ਬਣਦਾ, ਕਿਹੜੇ ਸਾਈਡ ਵੱਲ ਨੂੰ ਝੁਕਦਾ, ਇਹ ਅਪਡੇਟ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਉਸੇ ਦਿਨ ਦਿੱਤੇ ਜਾਣਗੇ। ਲਾਈਵ ਆ ਕੇ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਪਲਬਧ ਕਰਾਵਾਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਦੇ ਆਸਾਰ ਨੇ। ਸੋ ਫਿਲਹਾਲ ਜੀ ਰਾਹਤ ਵੀ ਪੰਜਾਬ ਵਾਸੀਆਂ ਲਈ ਕਹਿ ਸਕਦੇ ਹਾਂ ਕਿ ਜਲਦ ਮਿਲਣ ਵਾਲੀ ਹੈ ਤੇ ਦੂਜੇ ਪਾਸੇ ਹੀਟ ਵੇਵ ਦੀ ਚੇਤਾਵਨੀ ਵੀ ਜਿਹੜੀ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਹੈ ਤੇ ਆਪਣਾ ਬਚ ਕੇ ਰਹਿਣਾ ਜੀ, ਅਗਲੇ 48 ਘੰਟੇ ਹੀਟ ਵੇਵ ਚੱਲਣ ਦੇ ਆਸਾਰ ਨੇ। ਸ਼ੁਕਰੀਆ ਜੀ।